ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਮੱਕੜੀ ਦਾ ਜਾਲਾ ਕਾਫੀ ਜਿਹੜਾ ਝੋਨੇ ਤੇ ਦਿਖ ਰਿਹਾ। ਮੈਂ ਸੂਰਜ ਵਾਲੇ ਪਾਸੇ ਕਰਕੇ ਵੀਡੀਓ ਬਣਾ ਰਿਹਾ, ਕਿਉਂਕਿ ਸੂਰਜ ਤੋਂ ਜੇ ਆਪਾਂ ਆਪੋਜ਼ਿਟ ਸਾਈਡ ਬਣਾਵਾਂਗੇ ਵੀਡੀਓ ਤਾਂ ਸੋਹਣੀ ਆਊ, ਪਰ ਉੱਤੇ ਕੀ ਹੈ, ਤੁਹਾਨੂੰ ਜਾਲਾ ਪ੍ਰੋਪਰ ਨਹੀਂ ਦਿਖੂਗਾ। ਤਾਂ ਦੇਖੋ ਕੁਦਰਤ ਦੀ ਕਿੱਡੀ ਸੋਹਣੀ ਖੂਬਸੂਰਤੀ ਹੈ ਕਿ ਇੱਕ ਜੀਵ ਦਾ ਅਟੈਕ ਆਉਂਦਾ ਤਾਂ ਉਹਨੂੰ ਖਤਮ ਕਰਨ ਲਈ ਦੂਸਰਾ ਜੀਵ ਹੈ ਜਿਹੜਾ ਤੁਹਾਡੇ ਉਹ ਆ ਜਾਂਦਾ। ਹੁਣ ਹੁੰਦਾ ਕੀ ਹੈ, ਦੇਖੋ ਜਿਹੜਾ ਇਸ ਟਾਈਮ ਤੇ ਤੁਸੀਂ, ਮੈਂ ਤੁਹਾਨੂੰ ਇੱਕ ਪਾਰਟਿਕੂਲਰ ਜਾਲਾ ਦਿਖਾ ਰਿਹਾ ਜਿਹਦੇ ਚ ਕਾਫੀ ਇਹਨੇ ਛੋਟੇ ਛੋਟੇ ਜੀਵ ਹੈ, ਤੁਸੀਂ ਦੇਖ ਰਹੇ ਹੋਵੋਗੇ ਜਿਸ ਤਰ੍ਹਾਂ ਤੁਹਾਡੀ ਸਕਰੀਨ ਤੇ ਹੈ, ਇਹਨੇ ਫਸਾ ਰੱਖੇ ਹੈ ਔਰ ਇਸ ਮੱਕੜੀ ਨੇ ਇਹਨਾਂ ਨੂੰ ਕੀ ਹੈ ਖਤਮ ਕਰਤਾ। ਤਾਂ ਹੁਣ ਇਹ ਕੀ ਸੀ ਆਪਣੇ ਦੁਸ਼ਮਣ ਕੀਟ। ਦੇਖੋ ਤੁਹਾਡੀ ਫਸਲ ਦੇ ਵਿੱਚ ਦੋ ਤਰ੍ਹਾਂ ਦੇ ਕੀਟ ਹੋਣਗੇ, ਦੁਸ਼ਮਣ ਕੀਟ ਤੇ ਮਿੱਤਰ ਕੀਟ। ਪਰ ਹੁਣ ਇਹ ਆਪਾਂ ਦੇਖਣਾ ਵੀ ਆਪਾਂ ਦੁਸ਼ਮਣ ਕੀਟ ਮਾਰਨੇ ਆ ਜਾਂ ਨਾਲ ਮਿੱਤਰ ਕੀਟ ਵੀ ਮਾਰ ਦਿੰਦੇ ਆ। ਕਈ ਵਾਰੀ ਕਿਸਾਨ ਦੁਆਰਾ ਕੀਤੀ ਗਈ ਕਾਹਲੀ ਕੀ ਹੈ ਵੀ ਉਹਦੇ ਮਿੱਤਰ ਕੀਟਾਂ ਨੂੰ ਵੀ ਖਤਮ ਕਰ ਦਿੰਦੀ ਹੈ। ਜਿਸ ਤਰ੍ਹਾਂ ਤੁਸੀਂ ਇਹ ਜਾਲਾ ਦੇਖ ਰਹੇ ਹੋ ਮੱਕੜੀ ਦਾ, ਔਰ ਇਸ ਤਰ੍ਹਾਂ ਦਾ ਤੁਹਾਨੂੰ ਜਾਲ ਹੈ ਜਿਹੜਾ ਹੁਣ ਅਕਸਰ ਹੀ ਦੇਖਣ ਨੂੰ ਮਿਲੂਗਾ। ਤਾਂ ਹੁਣ ਇੱਥੇ ਆਪਣਾ ਪਹਿਲਾ ਫਰਜ਼ ਹੈ ਵੀ ਕਿਤੇ ਤੈਸ਼ ਦੇ ਵਿੱਚ ਜਾਂ ਕਾਹਲੀ ਦੇ ਵਿੱਚ ਆ ਕੇ ਇਹ ਨਾ ਹੋਵੇ ਵੀ ਆਪਾਂ ਜਿਹੜਾ ਆਪਣਾ ਇਹ ਮਿੱਤਰ ਕੀਟ ਹੈ ਇਹਨਾਂ ਨੂੰ ਹੀ ਖਤਮ ਕਰ ਦਈਏ, ਕਿਉਂਕਿ ਅਕਸਰ ਹੀ ਇਹ ਹੁੰਦਾ ਵੀ ਆਪਾਂ ਨੂੰ ਬੜੀ ਕਾਹਲੀ ਲੱਗ ਜਾਂਦੀ ਹੈ ਵੀ ਗੁਆਂਢੀ ਨੇ ਕਰਤੀ, ਉਹਨੇ ਕਰਤੀ, ਮੈਂ ਰਹਿ ਗਿਆ। ਇਹ ਚੀਜ਼ਾਂ ਅਕਸਰ ਹੀ ਚੱਲਦੀਆਂ ਨੇ। ਪਰ ਇਹ ਨਾ ਹੋਵੇ ਵੀ ਕਿਤੇ ਉਹਦੇ ਤੈਸ਼ ਦੇ ਵਿੱਚ ਆ ਕੇ ਆਪਾਂ ਜਿਹੜਾ ਆਪਣਾ ਮਿੱਤਰ ਕੀੜਾ ਹੈ, ਕੁਦਰਤ ਨੇ ਇੱਕ ਢਾਂਚਾ ਰਚਿਆ ਹੋਇਆ। ਦੇਖੋ ਇੱਕ ਚੀਜ਼ ਨੂੰ ਖਾਣ ਲਈ ਦੂਜੀ ਚੀਜ਼, ਜਿਹੜੇ ਦੂਜਾ ਜੀਵ ਹੈ ਉਹ ਪੈਦਾ ਕੀਤਾ। ਤਾਂ ਅੱਜ ਮੈਂ ਜਿਸ ਤਰ੍ਹਾਂ ਦੇਖ ਰਿਹਾ ਹੋ ਤੁਸੀਂ, ਜੇ ਮੈਂ ਦੂਰੋਂ ਸੂਰਜ ਵਾਲੇ ਪਾਸੇ ਵੀਡੀਓ ਬਣਾਉਂ ਤਾਂ ਵਧੀਆ ਆਊਗਾ, ਇਹਦਾ ਜਾਲਾ ਬਹੁਤ ਵਧੀਆ ਦਿਖੂਗਾ। ਇਸ ਤਰ੍ਹਾਂ ਪੂਰਾ ਜਾਲਾ ਪੈ ਚੁੱਕਿਆ ਹੈ। ਤੇ ਕਿਸਾਨ ਵੀਰਾਂ ਨੂੰ ਇੱਥੇ ਬੇਨਤੀ ਵੀ ਹੈ, ਅਪੀਲ ਵੀ ਹੈ ਵੀ ਕਾਹਲੀ ਦੇ ਵਿੱਚ ਆ ਕੇ, ਤੈਸ਼ ਦੇ ਵਿੱਚ ਆ ਕੇ, ਜਲਦੀ ਦੇ ਵਿੱਚ ਆ ਕੇ ਕਿਤੇ ਇਹ ਨਾ ਹੋਵੇ ਵੀ ਜਿਹੜਾ ਤੁਹਾਡਾ ਇਹ ਮਿੱਤਰ ਕੀਟ ਆਪਾਂ ਇਸੇ ਨੂੰ ਖਤਮ ਕਰ ਲਈਏ। ਔਰ ਮੈਂ ਅਕਸਰ ਹੀ ਦੇਖਦਾ ਹੁੰਦਾ ਬਹੁਤ ਜ਼ਿਆਦਾ ਵੀਡੀਓ ਜਿਹੜੇ ਸੋਸ਼ਲ ਮੀਡੀਆ ਤੇ ਆਉਂਦੀਆਂ, ਆਹ ਪਾਓ ਇਹਦੇ ਨਾਲ ਉਹ ਹੋ ਜੂ, ਆਹ ਪਾ ਦਿਓ ਇਹਦੇ ਨਾਲ ਆਹ ਮਰ ਜੂ। ਪਰ ਇਹਦੇ 'ਚ ਇਹ ਦੇਖਣ ਵਾਲੀ ਗੱਲ ਆ ਵੀ ਕਿਤੇ ਆਪਾਂ ਉਹਦੇ ਨਾਲ ਆਪਾਂ ਆਪਣੇ ਮਿੱਤਰ ਕੀੜਿਆਂ ਨੂੰ ਤਾਂ ਨਹੀਂ ਖਤਮ ਕਰ ਰਹੇ, ਜਿਹੜੇ ਕੁਦਰਤ ਵੱਲੋਂ ਡਾਕਟਰ ਜਿਹੜੇ ਤੁਹਾਡੇ ਖੇਤਾਂ ਦੇ ਵਿੱਚ ਭੇਜੇ ਗਏ ਆ ਬਿਮਾਰੀ ਨੂੰ ਖਤਮ ਕਰਨ ਲਈ, ਕਿਤੇ ਇਹ ਤਾਂ ਨਹੀਂ ਵੀ ਆਪਾਂ ਉਹਨਾਂ ਨੂੰ ਹੀ ਮਾਰ ਰਹੇ ਆ। ਤਾਂ ਬਹੁਤ ਵਧੀਆ ਸੁਹਿਰਦ ਜਿਹੜੇ ਪੇਜ ਆ ਜਾਂ ਸੁਹਿਰਦ ਚੀਜ਼ਾਂ, ਡਾਕਟਰ ਸ਼ੇਰਗਿੱਲ ਮਰਖਾਈ ਜੀ ਹੈ, ਬਾਈ ਪ੍ਰਗਟ ਵੀਰ ਹੈ ਸਾਡਾ ਭਰਾ, ਬਹੁਤ ਜ਼ਿਆਦਾ ਵਧੀਆ ਚੀਜ਼ਾਂ ਜਿਹੜੀਆਂ ਖੇਤੀਬਾੜੀ ਲਈ, ਖਾਸ ਕਰ ਪੈਡੀ ਲਈ, ਝੋਨੇ ਲਈ, ਡਾਕਟਰ ਸ਼ੇਰਗਿੱਲ ਮਰਖਾਈ ਜੀ ਦੀਆਂ ਵਧੀਆ ਵੀਡੀਓ। ਇੱਕ ਬਰਾੜ ਸਾਹਿਬ ਆ ਸਾਡੇ, ਉਹ ਵੀ ਵਧੀਆ ਵੀਡੀਓ ਪਾਉਂਦੇ ਆ। ਤਾਂ ਉਹ ਵੀਡੀਓ, ਉਹ ਚੀਜ਼ਾਂ ਜ਼ਰੂਰ ਦੇਖਿਆ ਕਰੋ ਔਰ ਜਿਹੜੀ ਤੁਹਾਡੀ ਖੇਤੀ ਆ ਉਹਨੂੰ ਸਮਝਣਾ ਕਰੋ, ਕਿਉਂਕਿ ਅੰਨ੍ਹੇਵਾਹ ਖੇਤੀ ਕਰਨ ਦੇ ਨਾਲ ਆਪਾਂ ਫਾਇਦੇ ਕਰਦੇ ਕਰਦੇ ਕਈ ਵਾਰੀ ਨੁਕਸਾਨ ਵੀ ਕਰ ਜਾਂਦੇ ਆ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜ਼ਰੂਰ ਵੀ ਹਾਲੇ ਤੱਕ ਕਿਹਨੇ ਕਿਹਨੇ ਜ਼ਹਿਰਾਂ ਵਰਤ ਲਈਆਂ ਜਾਂ ਕਿਹਨੇ ਕਿਹਨੇ ਪਦਾਨ ਵਰਤ ਲਈ, ਜਾਂ ਜਿਹਨੇ ਨਹੀਂ ਵਰਤੀ ਉਹਦਾ ਕੀ ਨੁਕਸਾਨ ਹੋ ਗਿਆ ਝੋਨੇ ਦਾ, ਤੇ ਜਿਹਨੇ ਵਰਤ ਲਈ ਉਹਦਾ ਕੀ ਫਾਇਦਾ ਹੋ ਗਿਆ।
ਤਾਂ ਖੇਤੀ ਬਹੁਤ ਵੱਡਾ ਸਮਝ ਦਾ ਵਿਸ਼ਾ ਔਰ ਸਮਝ ਕੇ ਹੀ ਕਰਨੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਖੇਤੀ ਦੇ ਵਿੱਚ ਜਿਵੇਂ ਜਿਵੇਂ ਬਿਮਾਰੀਆਂ ਨੂੰ ਤਾਂ ਬਿਮਾਰੀਆਂ ਨੂੰ ਖਤਮ ਕਰਨ ਲਈ ਕੁਦਰਤ ਦਾ ਇੱਕ ਚੱਕਰ ਵੀ ਰਚਿਆ ਹੁੰਦਾ, ਚੱਕਰ ਵੀ ਉਹ ਆਪਾਂ ਕਈ ਵਾਰੀ ਉਹ ਚੱਕਰ ਵੀ ਤੋੜ ਦਿੰਦੇ ਆ ਤੇ ਜਿਹੜੀਆਂ ਬਿਮਾਰੀਆਂ ਫਿਰ ਉੱਤੋਂ ਦੀ ਪੈ ਜਾਂਦੀਆਂ। ਤਾਂ ਜਰੂਰ ਕਮੈਂਟ ਕਰਕੇ ਜਰੂਰ ਦੱਸਿਓ ਕਿਸਾਨ ਵੀਰੋ, ਕਿਹਨੇ ਕਿਹਨੇ ਜ਼ਹਿਰਾਂ ਪਾਤੀਆਂ, ਕਿਹਨੇ ਕਿਹਨੇ ਹਾਲੇ ਤੱਕ ਨਹੀਂ ਪਾਈਆਂ।